ਲਓ ਜੀ, ਪਸ਼ਮੀਨੇ ਦੇ ਸ਼ਾਲ ਸੂਟ ਆਪਾਂ ਨੇ ਦੁਬਾਰਾ ਰੀਸਟਾਕ ਕੀਤੇ ਨੇ ਜੀ। ਸੋਲੋ ਡਿਜ਼ਾਈਨ ਰਹਿਣਗੇ, ਪਿਓਰ ਪਸ਼ਮੀਨਾ ਬੇਸ ਰਹੂਗਾ ਜੀ। ਲਓ, ਡਿਜ਼ਾਈਨ ਚੈੱਕ ਕਰ ਲਓ ਜੀ। ਸੋਲੋ ਸੋਲੋ ਆਰਟੀਕਲ ਨੇ, ਬੜੇ ਪਿਆਰੇ ਡਿਜ਼ਾਈਨ ਨੇ ਜੀ, ਡਿਜੀਟਲ ਡਿਜ਼ਾਈਨ ਨੇ। ਪਿਓਰ ਪਸ਼ਮੀਨਾ ਉਹ ਹੈਵੀ ਬੇਸ ਉਹ ਕੱਪੜਾ ਪੂਰਾ ਹੈਵੀ ਲੱਗਿਆ ਹੋਇਆ ਜੀ। ਰੇਟ ਰਹੂਗਾ ਜੀ ਪੰਜ ਸੌ ਰੁਪਿਆ। ਜਿਹੜੀ ਮੇਰੀ ਭੈਣਾਂ ਪਹਿਲਾਂ ਰਹਿ ਗਈਆਂ ਸੀ ਜੀ, ਦੁਬਾਰਾ ਆਰਡਰ ਕਰ ਦਿਓ, ਆਪਾਂ ਨੂੰ ਰੀਸਟਾਕ ਕਰ ਲਿਆ ਆਪਣੇ ਸ਼ਾਲ ਸੂਟ ਦੇ ਸੋਲੋ ਡਿਜ਼ਾਈਨ ਨੇ ਜੀ। ਬੜਾ ਖੁੱਲ੍ਹਾ ਡੁੱਲਾ ਸ਼ਾਲ ਹੈ ਜੀ ਨਾਲ, ਪੂਰੇ ਪਿਆਰੇ ਪਿਆਰੇ ਡਿਜ਼ਾਈਨ ਨੇ ਜੀ। ਰੇਟ ਰੂ ਪੰਜ ਸੌ ਰੁਪਿਆ। ਮਾਰਕੀਟ ਦਾ ਰੇਟ ਅੱਠ ਨੌ ਸੌ ਰੁਪਏ ਦਾ ਵੇਚੀ ਜਾਂਦੇ ਨੇ ਜੀ। ਆਪਾਂ ਨੂੰ ਆਨਲਾਈਨ ਆਰਡਰ ਕਰੋ ਜਾਂ ਆਪਾਂ ਨੂੰ ਸ਼ਾਪ ਤੇ ਆ ਕੇ ਵਿਜ਼ਿਟ ਕਰੋ ਜੀ, ਸ਼ਾਪ ਤੇ ਆ ਕੇ ਵੀ ਲੈ ਸਕਦੇ ਹੋ। ਲਓ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਸੋਲੋ ਸੋਲੋ ਆਰਟੀਕਲ ਨੇ ਜੀ, ਪ੍ਰਿੰਟਰ ਹੋ ਡਿਜੀਟਲ ਦੇ ਵਿੱਚ। ਬਹੁਤ ਸੋਹਣੇ ਸ਼ਾਲ ਵਾਲੇ ਡਿਜ਼ਾਈਨ ਨੇ ਜੀ, ਮੈਚਿੰਗ ਸੂਟ ਨੇ, ਨਾਲ ਪਸ਼ਮੀਨੇ ਦੀ ਬੋਟਮ ਰਹੂਗੀ। ਸਕਰੀਨਸ਼ਾਟ ਲਈ ਚੱਲੋ, WhatsApp number screen ਦੇ ਉੱਪਰ ਮੈਂਸ਼ਨ ਹੈ ਜੀ, WhatsApp ਤੇ ਕੰਟੈਕਟ ਕਰੋ ਜੀ ਆਪਣੇ ਨਾਲ। ਲਓ ਜੀ, ਡਿਜ਼ਾਈਨ ਹੈਗੇ ਨੇ ਸੋਲੋ ਦੇ ਵਿੱਚ, ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾਈ ਚਲੋ ਜੀ ਆਪਦਾ। ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ ਜੀ। ਪਿਓਰ ਪਸ਼ਮੀਨਾ ਕੱਪੜਾ ਜੀ, ਸਰਦੀ 'ਚ ਕੋਟੀ ਪਾਉਣ ਦੀ ਲੋੜ ਨਹੀਂ, ਇੰਨਾ ਵਧੀਆ ਕੱਪੜਾ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਲਓ ਜੀ, ਸ਼ਾਪ ਦਾ ਐਡਰੈਸ ਹੈਗਾ ਜੀ ਆਪਣਾ ਅਲੀ ਸ਼ੇਰ ਕੱਪੜੇ ਵਾਲੇ, ਥਾਣਾ road Bhikhi. Payment method online ਹੋਊਗਾ ਜੀ, ਸੀਓਡੀ ਨਹੀਂ ਹੋਣੀ। ਲਓ ਜੀ, ਸਾਰੀ ਡਿਜ਼ਾਈਨ ਪੂਰੇ ਸੋਹਣੇ ਨੇ ਜੀ। ਸੋਲੋ ਦੇ ਵਿੱਚ ਆਰਟੀਕਲ, ਪਿਓਰ ਪਸ਼ਮੀਨਾ ਕੱਪੜਾ ਰਹੂਗਾ, ਫੈਬਰਿਕ ਹੈਗਾ ਪੂਰਾ ਵਧੀਆ। ਲਓ ਜੀ, ਸ਼ਾਲ ਸੂਟ।